ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਓਏ।
Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਪਹਿਲਾਂ ਝੋਟੀ।
ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਪਸ਼ੂ ਦੀ ਆਪਣੀ ਇੱਥੋਂ ਹੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ
ਨਾ ਭਾਈ ਡਿਪਟੀ ਜੀ, ਪਿੰਡ ਚੱਕ ਆ ਮਸੀਗਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
9781984725 ਜੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਹੈਗੀਆਂ ਆਪਣੇ ਕੋਲ ਤਿੰਨ ਆ ਹਨਾ?
ਤਿੰਨ ਆ ਭਾਈ, ਤਿੰਨ ਆ।
ਇੱਕ ਆ ਤਾਜੀ ਸੂਈ ਜੇ, ਤੇ ਇਹ ਤੋਂ ਸ਼ੁਰੂਆਤ ਕਰ ਲਈਏ ਫਿਰ।
ਇਹ ਤਾਜੀ ਭਾਜੀ ਸੂਈ ਆ। ਇਹ ਤੋਂ ਹੀ ਕਰੀਏ, ਪਹਿਲਾਂ ਝੋਟੀ ਜੀ, ਰਾਤੀ ਸੂਈ ਹੈ ਜੀ।
ਅੱਛਾ, ਇਹ ਆ ਪੁੜੇ ਵੀ ਇਹਦੇ ਦੇਖ ਸਕਦੇ ਉਤਰਾ ਹੀ ਆ।
ਹਾਂਜੀ ਹਾਂਜੀ। ਭਾਜੀ ਪਤਾ ਗੱਲ ਜੀ, ਜਿਹੜੇ ਵੀਰ ਭਰਾ ਨੇ ਡੰਗਰ ਲੈਣਾ ਨਾ, ਮੇਰਾ ਵੀਰ ਆਇਆ ਵਿਚਾਰ ਆਪਣੀ ਕਰਕੇ, ਸਲਾਹ ਕਰਕੇ ਨਾ ਫੇਰ ਫੋਨ ਲਾਵੇ, ਠੀਕ ਹੈ।
ਹਾਂਜੀ। ਅੱਛਾ ਅੱਛਾ।
ਆਨੂੰ ਮੁੜ ਕੇ ਤੁਹਾਡੇ ਸਾਹਮਣੇ ਹੋਰ ਵੀ ਫੋਨ ਆਉਂਦੇ ਹੁੰਦੇ ਆ।
ਹਾਂਜੀ।
ਇਹਨਾਂ ਹੱਥ ਜੋੜ ਕੇ ਰਿਕਵੈਸਟ ਹੈ, ਕਈ ਵੀਰ ਸੌਦਾ ਕਰਕੇ ਮੁੜ ਕੇ ਨੰਬਰ ਲੈ ਕੇ ਮੁੜ ਕੇ ਫੋਨ ਨਹੀਂ ਚੁੱਕਦੇ ਦੁਬਾਰਾ।
ਅੱਛਾ।
ਇਹ ਨਹੀਂ ਕਿ ਭਾਜੀ ਬੇਨਤੀ ਆ ਵੀਰਾਂ ਗੜੀ, ਚਲੋ ਮਾਲ ਭਾਜੀ ਕਿਸੇ ਦਾ ਵੀ ਨਹੀਂ ਵਿਕਣੋਂ ਰਹਿੰਦਾ। ਜੇ ਕੋਈ ਵੀਰ ਭਰਾ ਸਾਡੇ ਨਾਲ ਸੌਦਾ ਕਰਦਾ ਨਾ ਤੇ ਕੋਈ ਚੱਕਰ ਨਹੀਂ ਹੈਗਾ, ਸੌਦਾ ਕਰਕੇ ਮੁੜ ਕੇ ਨਹੀਂ ਪਾਉਂਦਾ ਸਾਈ।
ਹਾਂਜੀ ਹਾਂਜੀ। ਹਾਂਜੀ।
ਅਸੀਂ ਕਿਹੜਾ ਭਾਜੀ ਬੱਚੇ ਆ, ਸਾਨੂੰ ਪਤਾ ਲੱਗਦਾ ਕਿੰਨੇ ਮਾਲ ਲੈਣਾ ਕਿੰਨੇ ਨਹੀਂ, ਤੇ ਮਾਲ ਭਾਜੀ ਵਿਕ ਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ।
ਇਹੋ ਜਿਹੀ ਨਹੀਂ ਗੱਲ, ਜੇ ਤਰ੍ਹਾਂ ਮੱਝ ਦਾ ਸੌਦਾ ਕੀਤਾ ਕਿਸੇ ਨੇ, ਮੁੜ ਕੇ ਕਈ ਵੀਰ ਕਹਿਣਗੇ ਅਸੀਂ ਹੁਣੇ ਸਾਈ ਪਾਉਂਦੇ, ਘੜੀ ਨੂੰ ਪਾਉਂਦੇ ਆ।
ਹਾਂਜੀ।
ਤੇ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ ਤੇ ਫੋਨ ਮੰਨ ਲਓ ਉਹੋ ਹੀ ਵੀਰ ਲਾਵੇ, ਠੀਕ ਹੈ ਨਾ ਗੱਲ।
ਹਾਂਜੀ।
ਹਾਂ, ਟਾਈਮ ਭਾਜੀ ਅੱਗੇ ਤੁਹਾਨੂੰ ਪਤਾ ਉਹਨਾਂ ਕੁ ਹੁੰਦਾ ਵਾ।
ਠੀਕ ਹੈ ਜੀ। ਤੇ ਆਹ ਮਗਰ ਕੱਟੀ ਜੇ?
ਇਹ ਭਾਜੀ ਕੱਟੀ ਜੇ, ਰਾਤੀ ਸੂਈ 6 ਵਜੇ ਦੀ ਮਈ।
ਠੀਕ ਆ।
ਮੈਂ ਨਾ ਭਾਜੀ 6 ਵਜੇ ਝੋਟੀ ਸੂਈ ਤੇ 7 ਵਜੇ ਝੋਟੀ ਨੇ ਜੇਰ ਵੀ ਸੁੱਟਤੀ, 1 ਘੰਟੇ ਦੀ ਜੇਰ ਪਾਤੀ ਇਕੱਠੀ।
ਅੱਛਾ। ਤੇ ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ?
ਪਹਿਲੇ ਸੂਏ ਭਾਜੀ ਥਣ ਹਵਾਨਾ ਤੁਹਾਨੂੰ ਪਤਾ ਬੜਾ ਸਾਫ਼ ਲੈਣਾ ਹੈ।
ਹਾਂਜੀ ਹਾਂਜੀ।
ਰਾਜਸਥਾਨ ਤੋਂ ਇਹਦੇ ਵਿੱਚ ਇਹਦੀ ਮਾਂ ਆਈ ਸੀ ਤੇ ਉਹਦੀ ਗਾਂ ਕੱਟੀ ਆ ਪਿਛਲੇ ਪਿਛਲੇ ਸੂਏ ਨਾਲ ਹੀ ਲਿਆਂਦੀ ਸੀ ਉਹਨਾਂ ਕੱਟੀ, ਉਧਰ ਦੀ ਨਸਲ ਜੀ, ਰਾਜਸਥਾਨ ਦੀ ਝੋਟੀ ਆ।
ਅੱਛਾ। ਠੀਕ ਆ।
ਤੇ ਭਾਜੀ ਰਾਤੀ ਨਾ ਥੋੜੀ ਥੋੜੀ ਔਲ ਕਰਦੀ ਸੀ ਝੋਟੀ।
ਠੀਕ ਹੈ। ਅੱਛਾ।
ਹਾਂਜੀ, ਇੱਕੋ ਮਤਲਬ ਚਵਾ, ਹਾਂ ਮਾੜਾ ਮਾੜਾ ਔਲ ਕਰਦੀ, ਚਵਾ ਭਾਜੀ ਬੜਾ ਗਾਡਰ ਨਿਕਲਿਆ ਝੋਟੀ ਦਾ।
ਅਜੇ ਤਾਂ ਇੱਕ ਚਵਾਈ ਹੋਈ ਆ ਇੱਕ ਹਿਸਾਬ ਦੀ ਥਾਣੀ, ਅਜੇ ਤੇ 4-5 ਚਵਾਈਆਂ 'ਚ ਹੋ ਜਾਊਗੀ ਸੈੱਟ ਪੂਰੀ।
ਹਾਂ, ਪਹਿਲਣ ਇਹ ਝੋਟੀ ਆ, ਬੱਚਾ ਬੁੱਚਾ ਪੂਰਾ ਚੱਕ ਕੇ ਹਾਂ ਕੱਟੀ ਆ, ਤਾਜੀ ਆ, ਨਿੱਘੀ ਹੋਈ, ਮੈਂ ਰਹਿਣ ਕੇ ਬੈਠੀ।
ਤੋਰੋ ਹਾਂ ਫਿਰ। ਕੋਈ ਨਹੀਂ, ਰਹਿਣ ਦੋ, ਬੈਠੀ ਬੈਠੀ ਰਹਿਣ ਦੋ ਉਹਨੂੰ।
ਹਾਂ,
ਲੈ ਜਾ, ਤੋਰ ਦੋ ਇੱਕ।
ਇਹ ਭਾਜੀ ਪਿਛਲੇ ਸੂਏ ਮੈਂ ਰਾਜਸਥਾਨ ਤੋਂ ਜੰਮਾ ਲਿਆਂਦੀ ਸੀ, ਉਹਦੀ ਭਾਜੀ ਕੱਟੀ ਹੈ।
ਹਾਂ, ਠੀਕ ਹੈ, ਮਤਲਬ ਇਹ ਉਧਰ।
ਹਾਂ, ਮਗਰ ਆਈ ਜੇ ਕੱਟੀ ਹੈ, ਸੂਈ ਸਮਾਈ ਲਿਆਏ ਉਧਰੋਂ, ਉਧਰ ਦਾ ਟੀਕਾ ਜੇ ਕੱਟੀ।
ਠੀਕ ਹੈ ਜੀ।
ਹਾਂਜੀ ਭਾਜੀ ਤੁਹਾਡੇ ਸਾਹਮਣੇ ਆਪਣੀਆਂ ਇੱਧਰ ਐਨੀਆਂ ਨਹੀਂ ਚੱਡੀਆਂ ਹੁੰਦੀਆਂ, ਥਾਂ ਬਹਾਨੇ ਦੀ ਖੁੱਲੀ ਹੈ ਝੋਟੀ, ਰਾਤੀ ਅਜੇ ਸੂਈ ਹੈ, ਇਹ ਉਸੇ ਤਰ੍ਹਾਂ ਹੀ ਪੁੜੇ ਪੁੜੇ।
ਹਾਂਜੀ।
ਬਾਕੀ ਦੋ ਚਾਰ ਚਵਾਈਆਂ 'ਚ ਸੈੱਟ ਹੋ ਜਾਣੀ ਪੂਰੀ।
ਭਾਜੀ ਮਾੜੀ ਮਾੜੀ ਨਾ ਔਲ ਕਰਦੀ ਜੇ ਕੱਟੀ, ਚੋਣ ਦੇ ਵਿੱਚ ਬੜੀ ਸਾਫ਼ ਨਿਕਲੀ ਆ।
ਹਾਂਜੀ। ਠੀਕ ਹੈ।
ਹਾਂ, ਆਹ ਕੁੜੇ ਉਤਰਾ ਹੀ ਆ, ਮਾੜੀ ਮਾੜੀ ਔਲ ਜੀ ਲਈ ਜੇ ਕਰ।
ਹਾਂਜੀ।
ਮੜਾ ਲਵਾ ਦਈਏ ਨੀ ਤੇ ਬੱਚਾ ਮੜਾ ਆ ਮੜਾ ਵਿਖਾ ਹੀ ਦਈਏ ਇਹਨਾਂ ਨੂੰ।
ਤੇ ਚਲੋ ਦਿਖਾ ਦਿਓ ਹਾਂ ਫਿਰ ਕੀ ਕਰਦੀ, ਵਿਖਾ ਹੀ ਦਿੰਦੇ ਤੁਹਾਨੂੰ ਵੀ ਕੀ ਕਰਦੀ ਆ।
ਹਾਂਜੀ ਹਾਂਜੀ। ਬਾਕੀ ਭਾਜੀ ਬੱਚੇ ਤੁਹਾਨੂੰ ਪਤਾ ਹੁਣ ਠੰਡ ਠੁੰਡ ਕਰਕੇ ਇਕੱਠੇ ਜਿਹੇ ਹੋਏ ਆ, ਤੇ ਬਾਕੀ ਮਈਆਂ ਪਹਾੜੇ ਭੂੜੇ ਲੱਗ ਜਾਣੀਆਂ।
ਹਾਂਜੀ ਹਾਂਜੀ।
ਹਾਂ ਭਾਜੀ, ਇਸ ਤਰ੍ਹਾਂ ਨਾ ਔਲ ਜੀ ਕਰਦੀ ਜੇ।
ਅਜੇ ਬੱਚੇ ਨੂੰ ਵੀ ਨਹੀਂ ਦੁੱਧ ਚੁੰਗਣ ਦੀ ਜਾਂਚ ਪੂਰੀ।
ਹਾਂਜੀ ਹਾਂਜੀ।
ਨਾ ਦੇਖ ਸਕਦੇ।
ਭਾਜੀ, ਇਸ ਤਰ੍ਹਾਂ ਭਾਜੀ ਔਲ ਜੀ ਕਰਦੀ ਜੇ, ਲੱਤ ਨਹੀਂ ਮਾਰਦੀ, ਮਤਲਬ ਔਲ ਜੀ ਕਰਦੀ ਜੇ।
ਅੱਛਾ। ਠੀਕ ਹੈ।
ਹਾਂਜੀ ਹਾਂਜੀ। ਇਸ ਤਰ੍ਹਾਂ ਭਾਜੀ ਔਲ ਜੀ ਡਈ ਜੇ ਕਰਨਾ, ਮੇਰਾ ਵੀਰ ਉਹ ਹੀ ਫੜੇ ਜਿਹਨੂੰ ਚੰਗੀ ਲੱਗਦੀ ਹੈ, ਠੀਕ ਹੈ ਨਾ ਗੱਲ?
ਠੀਕ ਹੈ। ਹਾਂਜੀ ਹਾਂਜੀ।
ਹਾਂ, ਜਿਹੜਾ ਕੋਈ ਦਿਹਾੜੀ ਡੰਗ ਉਹਦਾ ਗੱਲ ਪਹਿਲਾਂ ਤੁਹਾਨੂੰ ਪਤਾ ਕਰ ਦੇਣੀ ਆ, ਦਿਹਾੜੀ ਡੰਗ ਜਿਹੜਾ ਵੀ ਸੈੱਟ ਸੁੱਟ ਕਰ ਲੈਣਾ ਉਹ ਹੀ ਖੜੇ।
ਹਾਂਜੀ ਹਾਂਜੀ। ਹਾਂਜੀ।
ਰਾਤੀ 2-2.5 ਕਿਲੋ ਚ ਹੋਇਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਰਾਤੀ ਭਾਜੀ ਇੱਕ ਜਣਾ ਨਾ ਗਾੜੀ ਖਿਲਾਰ ਕੇ ਚੋਲੀ ਤੇ ਮੰਨ ਲਓ ਹੁਣ ਕੋਈ ਹੈਗਾ ਨਹੀਂ ਇੱਥੇ, ਮੈਂ ਤੁਹਾਨੂੰ ਵਿਖਾ ਦੇਣਾ, ਬੱਚਾ ਪੂਰਾ ਜੜਦੀ ਝੋਟੀ।
ਅੱਛਾ। ਹਾਂਜੀ। ਠੀਕ ਆ।
ਹਾਂਜੀ ਹਾਂਜੀ। ਮੁੱਲ ਭਾਜੀ ਇਹਦਾ ਕਰਦਾ ਮੈਂ 77,000, 2000 ਛੋੜ ਕਰੂੰਗਾ, 75 ਦੀ ਕੱਟੀ ਦੇ ਦਈਏ
ਅੱਛਾ। ਹੋਰ ਕਰ ਦਈਏ ਮੁੱਲ।
ਭਾਈ, 74 ਦੀ ਦੇ ਦਈਏ। ਹਾਂਜੀ, ਦੇ ਦਾਂਗੇ ਭਾਜੀ, 1000 ਉਹ ਛੱਡ ਦਾਂਗੇ ਹੋਰ, 71,000 ਦੀ ਭਾਜੀ ਕੱਟੀ ਦੇ ਦਾਂਗੇ।
72,000 ਦੀ ਦੇ ਦਿਓ। ਠੀਕ। ਅੱਛਾ, 71,000 ਦੀ। ਠੀਕ ਹੈ ਜੀ।
ਹਾਂਜੀ ਹਾਂਜੀ। ਭਾਜੀ ਦਿਹਾੜੀ ਸਾਂਭੀ ਗਈ ਨਾ ਤੇ ਭਾਵੇਂ 82 83 ਦੀ ਵੇਚ ਦਈਏ।
ਹਾਂਜੀ। ਤੇ ਬਾਕੀ ਦੁੱਧ ਇਹਨੇ ਪਹਿਲੇ ਸੂਏ ਚੰਗਾ ਕੱਢੀ ਜਾਣਾ ਵਾ।
ਮੈਂ ਨਾ ਭਾਜੀ ਥਾਣਾ ਬਹਾਨਾ ਵੇਖੋ ਕਿੱਥੇ ਕਿੱਥੇ ਲੱਗਾ ਗਿਆ।
ਹਾਂਜੀ, ਦੂਰ ਦੂਰ ਜਿਹੜਾ ਥਣ ਲੱਗਾ।
ਹਾਂਜੀ ਹਾਂਜੀ। ਇੱਧਰ ਵਿਖਾ ਦੋ ਮਣੇ।
ਦੂਸਰੇ ਪਾਸੇ ਤੋਂ ਵੀ ਕਰੀ ਦੇਖ ਸਕਦੇ ਜੀ ਥਣ ਦੇ ਲਾਗੇ ਦਾ। ਤੇ ਆਹ ਜਿਹੜੀ ਮੱਝ ਜੀ ਹੁਣ?
ਇਹਨੂੰ ਭਾਜੀ ਅੱਜ 17 18 ਦਿਨ ਸੂਈ ਨੂੰ ਹੋਏ ਜੀ, ਤੇ ਕੱਟੀ ਇਹਦੀ ਮਰ ਗਈ ਜੀ।
ਅੱਛਾ। ਅੱਛਾ, ਕੱਟੀ ਨਹੀਂ ਹੈਗੀ ਇਹਦੀ ਹੁਣ।
ਕੱਟੀ ਨਹੀਂ ਹੈਗੀ ਭਾਜੀ, ਕੱਟੀ ਮਰ ਗਈ ਜੀ ਪ੍ਰੋਪਰ ਭਾਜੀ, ਇੰਨੇ ਚਿਰ ਦੀ ਮੈਂ ਸੂਈ ਆ।
ਅੱਛਾ। ਅੱਛਾ।
ਹਾਂਜੀ ਹਾਂਜੀ ਹਾਂਜੀ। ਤੇ ਨੀਲੀ ਦੀ ਮਹੀਂ ਜੀ, ਕੱਟੀ ਭਾਜੀ ਸੁੰਦਿਆਂ ਸੁੰਦਿਆਂ ਮਰ ਗਈ ਉਹਦੇ।
ਠੀਕ ਆ।
ਹਾਂਜੀ ਹਾਂਜੀ। ਚਿੱਟੇ ਸਿੰਗਾਂ ਵਾਲੀ ਤੇ ਨੀਲੀਆਂ ਅੱਖਾਂ ਨੇ। ਮਾੜਾ ਭਾੜਾ ਪਾਉਣਾ ਭਾਜੀ। ਭਾਜੀ ਹਨੇਰੇ 'ਚ ਭਾਵੇਂ ਫੜੀ ਫਿਰੋ ਤੇ ਜਿੰਨਾ ਮਰਜ਼ੀ ਹਨੇਰਾ ਹੋਵੇ, ਕੋਈ ਬੱਤੀ ਦੀ ਵੀ ਨੀ ਲੋੜ, ਵੇਖ ਲਓ ਅੱਖਾਂ ਅੱਖਾਂ ਵੇਖੋ ਕਿਸ ਤਰ੍ਹਾਂ ਜਗਦੀਆਂ।
ਅੱਛਾ। ਅੱਖਾਂ ਬੜੀਆਂ ਜਗਦੀਆਂ ਇਹਦੀਆਂ ਉੱਤੋਂ।
ਹਾਂ
ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਥੱਲੇ ਇੱਕ ਵਾਰੀ ਦੇਖ ਸਕਦੇ ਜੀ।
ਡਰਦੀ ਭਾਈ।
ਤੇ ਉਤਰਾ ਵੀਰ ਜੀ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਉਹਦਾ 7 ਕਿਲੋ ਜੀ।
ਅੱਛਾ।
ਹਾਂਜੀ, ਰਾਤੀ ਇਹਦੇ ਆਈ ਆ, ਪਾਈਆ ਖੰਡ ਘੱਟ ਵੀ ਸਕਦੀ ਜੀ। ਅਸੀਂ ਭਾਜੀ ਡੰਗਰ ਡੁੰਗਰ ਨਵਾ ਦਿੰਨੇ ਆ, ਥੋੜਾ ਬਹੁਤਾ ਡੰਗਰ ਫਰਕ ਪਾ ਜਾਂਦਾ।
ਤੇ ਮੁੱਲ ਫਿਰ ਇਹਦਾ?
ਤੇ ਸੂਈ ਨੂੰ ਇੰਨਾ ਚਿਰ ਹੀ ਹੋਇਆ, 16 17 ਦਿਨ ਹੀ ਸਾਰੇ ਹੋਏ ਜੀ।
ਅੱਛਾ।
ਹਾਂਜੀ ਹਾਂਜੀ। ਮੁੱਲ ਭਾਜੀ ਇਹਦਾ ਵੀ ਭਾਵੇਂ 70 ਹੀ ਕਰ ਲਈਏ, ਜ਼ਿਆਦਾ ਨਸਲ ਵਾਲੀ ਮਹੀਂ ਆ।
ਅੱਛਾ। ਹਾਂਜੀ।
ਤੇ ਦੇ ਦਈਏ ਭਾਜੀ 64,000 ਦੀ ਮਈ। ਹਾਂਜੀ, 62 ਦੀ ਭਾਜੀ ਦੇ ਦਾਂਗੇ, ਹੋਰ ਦੱਸੋ।
ਨਹੀਂ, 64 ਦੀ ਨਹੀਂ ਜਾਣੀ ਇਹ, 60 ਦੀ ਦਈਏ।
60 ਚੋਂ ਭਾਜੀ ਦੋ ਛੋੜ।
ਅੱਛਾ, 58,000 ਦੀ।
ਹਾਂਜੀ, 1000 ਹੋਰ ਭਾਜੀ, 57,000 ਦੀ, ਦੁੱਧ 7 ਕਿਲੋ ਜੀ।
ਠੀਕ ਹੈ।
ਕਿਸੇ ਦੇ ਘਰ ਜਾ ਕੇ ਟੀਕਾ ਵੀ ਪਾ ਸਕਦੀ ਜੇ, ਉੱਥੋਂ ਜੋ ਜੀ ਪਹਾੜੇ ਤੇ।
ਅੱਛਾ, ਠੀਕ ਆ।
ਰਾਤੀ ਇਹਦੇ ਕੋਲ ਆਈ, ਕੱਲ ਸਾਡੇ ਸਾਹਮਣੇ ਉਹ ਡੰਗਰ ਵੇਚੇ ਆ ਤੇ ਰਾਤੀ ਆ ਗਈ ਆ ਗੁਲਾਬੀ ਥਣ।
ਹਾਂਜੀ ਹਾਂਜੀ। ਤੇ ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
57 ਵਾਲਾ ਭਾਜੀ ਫੋਨ ਕਰੇ ਮੈਨੂੰ।
ਅੱਛਾ, ਚਲੋ ਬਾਕੀ ਇਹਨੇ ਕਿ ਮਾਨਤਾ ਹੋ ਜਾਂਦਾ ਮੌਕੇ ਤੇ।
ਹਾਂਜੀ ਹਾਂਜੀ, ਇਹਦੇ ਵਿੱਚੋਂ ਭਾਜੀ ਮੈਂ ਨਾ ਪਤਾ ਗੱਲ ਜੀ ਭਾਜੀ, ਸ਼ੌਂਕ ਵਾਸਤੇ ਹਿਸਾਬ ਨਾਲ ਲਿਆਂਦੀ ਮੈਂ, ਇਹ ਬਸ ਪੈਸੇ ਨਾਲ ਪੈਸੇ ਵਟਾਉਣ ਵਾਲੀ ਗੱਲ ਜੀ।
ਅੱਛਾ,
ਹਾਂਜੀ, ਉਹਨੇ ਕੀ ਭਾਜੀ ਹੋ ਇਹਨਾਂ ਦਾ ਫੋਨ ਲਾ ਲੇ ਬਾਈ। ਆਹ ਇਹ ਭਾਜੀ ਇੱਥੋਂ ਆਪਣੀ ਗਾਂ ਹਿਸਾਬ ਨਾਲ ਇਹਦਾ ਦਿਲ ਵਗਿਆ ਦੇ,
ਤੇ ਆ ਜਿਹੜੀ ਜੇ? ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਵੇਖੋ ਦਿਲ ਵਗਿਆ ਗਾਂ ਦੇ। ਹਾਂਜੀ ਹਾਂਜੀ, ਇਹ ਭਾਜੀ ਚਾਚੇ ਮੇਰੇ ਕੋਲ ਹੀ ਗਾਂ, ਤੇ ਐਤਕੀ ਤੀਜੇ ਸੂਏ ਦੀ ਗਾਂ ਫੇਰ ਪਰਸੋਂ ਦਾ ਇਹਨੂੰ ਟੀਕਾ ਭਰਾਤਾ ਜੀ।
ਅੱਛਾ,
ਤੇ ਦੁੱਧ ਕੋ ਟੀਕਾ ਥੋੜਾ ਬਹੁਤਾ ਹੈਗਾ 7 ਕਿਲੋ, ਹੁਣ ਕਿਲੋ ਘੜੀ ਜੀ।
ਹਾਂਜੀ।
ਹਾਂ, 6 ਕਿਲੋ ਲਾਓਗੇ ਹਨਾ, 5.5 6 ਕਿਲੋ ਵੀ ਲਾ ਦੇ।
ਅੱਛਾ, ਤੋਰੋ ਫਿਰ ਇੱਕ।
ਹਾਂਜੀ, ਤੇ ਪਰਸੋਂ ਦਾ ਟੀਕਾ ਭਰਾਤਾ ਜੀ ਇਹਨੂੰ। ਤੇ ਵੈੜ ਵੇਖੋ ਗਾਂ ਕਿੱਡੀ ਸੋਹਣੀ, ਮਾੜੀ ਭਾਈ ਰੱਸੀ ਪਾ ਕੇ ਚੋਲੀ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਵੀ ਭਾਵੇਂ ਬੈਠੇ ਰਹੋ ਥੱਲੇ ਨਹੀਂ ਕਹਿਣਾ। ਹਾਂਜੀ ਹਾਂ, ਆ ਚੁੱਕੀ ਜਾਈ ਜਾਂਦੀ ਰੂ ਵਰਗੀ ਭਾਈ, ਪੋਲੀ ਰੂ, ਹਾਂ ਪੋਲੀ ਰੂ ਵਰਗੀ।
ਤੇ ਥਾਣੇ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਇਹ ਭਾਜੀ ਖਾਲੀ ਨਹੀਂ ਨਿਕਲਦੀ ਹੁੰਦੀ ਵੈੜ, ਘਰ ਦੀ ਵੈੜ ਆ ਸਾਡੀ।
ਅੱਛਾ ਅੱਛਾ।
ਇਹੋ ਜਿਹੀ ਗੱਲ ਹੈਗੀ, ਪਹਿਲੇ ਸੂਏ ਵੀ ਇਹਨੂੰ ਇੱਕੋ ਟੀਕਾ ਭਰਾਇਆ ਤੇ ਐਰਕੀ ਵੀ ਇਹਨੂੰ ਕੱਲ ਦਾ ਟੀਕਾ ਭਰਾਇਆ, ਕੋਈ ਲੈ ਲੈ 6 ਤਰੀਕ ਦਾ।
ਤੇ ਮੁੱਲ ਇਹਦਾ?
ਹਾਂ, ਬਾਕੀ ਗਾੜੀ ਕਿਸੇ ਦੀ ਕਿਸਮਤ ਆ। ਮੁੱਲ ਭਾਜੀ ਹੁਣ 5 ਕਿਲੋ ਦੁੱਧ ਨਹੀਂ, ਮੁੱਲ ਭਾਜੀ ਜੇ 4 ਦਿਨ ਸਾਂਭ ਲਈਏ ਆਪਣੀ ਸੇਵਾ ਭਾਜੀ, ਤੁਹਾਨੂੰ ਪਤਾ ਵਪਾਰੀ ਦੀ ਸੇਵਾ ਹੋਰ ਹੁੰਦੀ, ਘਰ ਵਾਲਿਆਂ ਦੀ ਹੋਰ ਹੁੰਦੀ ਆ।
ਹਾਂਜੀ ਹਾਂਜੀ
ਤੇ ਮੰਨ ਲਓ ਉਹਦੇ ਕੋਲ ਗਾਈਆਂ ਗੂਈਆਂ ਜ਼ਿਆਦੀਆਂ ਆ, ਜੇ ਮੈਂ ਸਾਂਭ ਲਾਂ ਨਾ ਤੇ ਭਾਵੇਂ 16 17 ਦੀ ਵੇਚਦਾ, ਦੇ ਦਈਏ 14,000 ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਦੇ ਦਈਏ 12 ਦੀ ਭਾਜੀ, 11 ਦੀ ਭਾਜੀ ਦੇ ਦਈਏ ਫਿਰ 11,000 ਦੀ ਭਾਜੀ, 5 ਕਿਲੋ ਦੁੱਧ ਜੇ 11,000 ਦੀ ਦੇ ਦਾਂਗੇ।
14 ਦੀ? 12,000 ਦੀ। ਅੱਛਾ, 11,000 ਦੀ। ਠੀਕ।
ਦੁੱਧ ਭਾਜੀ ਕਈ ਵੀਰ ਘਰਾਂ ਵਾਲੇ ਪਤਾ ਕੀ ਕਹਿੰਦੇ ਜੇ, ਦੁੱਧ ਥੋੜਾ ਮੁੱਲ ਜ਼ਿਆਦਾ ਹੈ।
ਅੱਛਾ,
ਭਾਜੀ ਦੁੱਧ ਆਪਣੀ ਸੇਵਾ ਦਾ ਹੁੰਦਾ ਹੈ। ਦੁੱਧ ਭਾਜੀ ਇਹ ਪੰਜਾਂ ਤੋਂ ਭਾਵੇਂ ਇਹਨੂੰ ਕਿਲੋ ਤੋਂ ਲੈ ਜਾਓ ਤੇ ਭਾਵੇਂ ਇਹਨੂੰ 10 ਕਿਲੋਆਂ ਦਾ ਲੈ ਜਾਓ, ਉਹ ਆਪਣੀ ਸਮਝ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਪਤਾ ਗੱਲ ਆ, ਜਿਹੜਾ ਆਪਣੇ ਦਿਮਾਗ 'ਚ ਭਾਜੀ ਕੀੜਾ ਹੁੰਦਾ ਨਾ, ਇਹ ਕਿਹੜੇ ਸਮਝਾ ਨਹੀਂ ਸਕਦਾ।
ਹਾਂਜੀ,
ਮੰਨ ਲਓ ਦੁੱਧ ਦੀ ਕਿਹੜੀ, ਦੁੱਧ ਤੇ ਭਾਜੀ ਆਪ ਸੇਵਾ ਦਾ ਬਣਾਈਦਾ। ਹਾਂ, ਦੁੱਧ ਭਾਜੀ ਤੁਹਾਨੂੰ ਮੈਂ ਨਾ ਸੇਵਾ ਦਾ ਹੁੰਦਾ ਜੀ।
ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਦੁੱਧ 7 ਕਿਲੋ ਕਰ ਜੂ ਵੈੜ ਭਾਜੀ ਹੈ ਦੀ।